ਖੇਡਾਂ ਦਾ ਬੱਚੇ ਦੇ ਜੀਵਨ ਦੇ ਵਿੱਚ ਕਿੰਨਾ ਅਹਿਮ ਦਾ ਯੋਗਦਾਨ ਹੁੰਦਾ ਹੈ, ਉਸ ਦੇ ਲਈ ਬੰਦਾ ਸਿੰਘ ਬਹਾਦਰ ਸਕੂਲ ਫਤਿਹਪੁਰ ਵੱਲੋਂ ਸਾਲਾਨਾ ਪੱਚੀਵੀਂ ਐਥਲੀਟ ਮੀਟ ਕਰਾਈ ਜਾ ਰਹੀ ਹੈ। ਖੇਡਾਂ ਬੱਚੇ ਕੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ ਔਰ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਫਤਿਹਪੁਰ ਵੱਲੋਂ ਜਿਹੜੀ ਖੇਡਾਂ ਦੇ ਬੱਚਿਆਂ ਨੂੰ, ਜੂਨੀਅਰ ਤੋਂ ਜਿਹੜੇ ਛੋਟੇ ਛੋਟੇ ਬੱਚੇ ਹੈ ਉਹਨਾਂ ਨੂੰ ਔਰ ਸੀਨੀਅਰ ਸਾਰੇ ਬੱਚਿਆਂ ਨੂੰ ਖੇਡਾਂ ਨਾਲ ਜੁੜਵਾਇਆ ਜੋੜਾ ਜਾ ਰਿਹਾ। ਉਹਦੇ ਨਾਲ ਬੱਚਿਆਂ ਦੀ ਜ਼ਿੰਦਗੀ ਇੱਕ ਮੰਨ ਲਓ ਇਨਕਾ ਮਾਨਸਿਕ ਵਿਕਾਸ ਹੋਵੇਗਾ, ਤੰਦਰੁਸਤ ਰਹਿਣਗੇ ਔਰ ਨਸ਼ਿਆਂ ਤੋਂ ਵੀ ਇਹ ਬਚੇ ਰਹਿਣਗੇ। ਔਰ ਇਹੀ ਯਤਨ ਸਰਕਾਰ ਵੀ ਕਰ ਰਹੀ ਹੈ ਵੀ ਪੰਜਾਬ ਦਾ ਨੌਜਵਾਨ ਨਸ਼ਿਆਂ ਤੋਂ ਬਚੇ। ਉਸ ਨੂੰ ਲੈ ਕੇ ਸਕੂਲ ਵੱਲੋਂ ਜਿਹੜਾ ਆਯੋਜਨ ਹੈ ਖੇਡਾਂ ਦਾ, ਐਥਲੀਟ ਮੀਟ ਕਰਾਈ ਜਾ ਰਹੀ ਹੈ, ਇੱਕ ਚੰਗਾ ਉਪਰਾਲਾ ਹੈ। ਇੱਥੇ ਪਹੁੰਚੇ ਸਕੂਲ ਦੇ ਪੱਚੀਵੀਂ ਐਗਰੀ ਜਿਹੜੀ ਐਥਲੀਟ ਮੀਟ ਹੈ, ਬੱਚਿਆਂ ਦੇ ਜ਼ਿੰਦਗੀ ਦੇ ਵਿੱਚ ਚੇਅਰਮੈਨ ਪ੍ਰਦਮਨ ਜੀ ਕਿੰਨਾ ਕੁ ਅਹਿਮ ਯੋਗਦਾਨ ਹੁੰਦਾ ਹੈ?
ਐਥਲੈਟਿਕ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜਿੰਨੀਆਂ ਵੀ ਗੇਮਾਂ ਨਾਲ ਤਕਰੀਬਨ ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਫਿਜ਼ੀਕਲ ਫਿੱਟ ਰਹਿੰਦੇ ਨੇ। ਫਿਰ ਦੂਸਰੇ ਨੰਬਰ 'ਤੇ ਜਿਹੜੇ ਅੱਜ ਕੱਲ੍ਹ ਜਿਵੇਂ ਬੱਚਿਆਂ 'ਤੇ ਆਪਾਂ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਬਹੁਤ ਵੱਡਾ ਕੋਹੜ ਜਿਹੜਾ ਹੈ ਨਸ਼ੇ ਦਾ ਜਿਹੜਾ ਫੈਲ ਰਿਹਾ ਹੈ, ਕਿ ਜਿਹੜੇ ਬੱਚੇ ਤਕਰੀਬਨ ਗੇਮਾਂ ਨਹੀਂ ਖੇਡਦੇ, ਉਹ ਉਹਨਾਂ ਦਾ ਮਨ ਜਿਹੜਾ ਹੈ ਉਹ ਤਕਰੀਬਨ ਨਸ਼ੇ ਦੇ ਵਿੱਚ ਲੱਗ ਜਾਂਦਾ। ਅਤੇ ਇਸ ਕਰਕੇ ਜਿਹੜੀਆਂ ਸਾਡੇ ਸਕੂਲ ਦੀਆਂ ਅੱਜ ਪੱਚੀਵੀਂ ਐਥਲੈਟਿਕ ਮੀਟ ਹੈ ਸਾਡੇ ਸਕੂਲ ਦੀ, ਜਿਹੜਾ ਕਿ ਸਕੂਲ ਸਾਡਾ ਸੰਤ ਬਾਬਾ ਸੁਲੱਖਣ ਸਿੰਘ ਜੀ ਦੀ ਰਹਿਨਮਾਈ ਹੇਠ ਚੱਲ ਰਿਹਾ ਹੈ। ਅਤੇ ਇਹ ਐਥਲੈਟਿਕ ਮੀਟ ਦੇ ਵਿੱਚੋਂ ਬਹੁਤ ਜ਼ਿਆਦਾ ਤਕਰੀਬਨ ਅਸੀਂ ਦੇਖਿਆ ਵੀ ਸਾਡੇ ਸਕੂਲ ਦੇ ਇੰਟਰਨੈਸ਼ਨਲ 'ਚ ਵੀ ਸਕੂਲ ਦੇ ਬੱਚੇ ਖੇਡ ਕੇ ਆਏ ਨੇ, ਨੈਸ਼ਨਲ ਲੈਵਲ 'ਤੇ ਵੀ ਖੇਡ ਕੇ ਆਏ ਨੇ, ਕਿਉਂਕਿ ਇਹ ਸਾਡੇ ਸਕੂਲ ਦਾ ਜਿਹੜਾ ਸਟਾਫ ਹੈ ਬਹੁਤ ਵਧੀਆ ਬੱਚਿਆਂ ਨੂੰ ਪ੍ਰਪੇਅਰ ਕਰਕੇ, ਤਿਆਰ ਕਰਕੇ, ਤਰਾਸ਼ ਕੇ ਅਤੇ ਬੱਚਿਆਂ 'ਚ ਹੁਨਰ ਦੇਖਦੇ ਨੇ ਕਿ ਕਿਹੜਾ ਬੱਚਾ ਐਥਲੈਟਿਕ 'ਚ ਜਾਣਾ ਚਾਹੁੰਦਾ, ਕਿਹੜਾ ਕਿਸੇ ਖੋ ਖੋ 'ਚ ਜਾਣਾ ਚਾਹੁੰਦਾ, ਕਿਹੜੇ ਕਬੱਡੀ 'ਚ, ਕਿਹੜਾ ਰੈਸਲਿੰਗ ਦੇ ਵਿੱਚ ਵੀ ਸਾਡੇ ਬੱਚੇ ਗਏ ਨੇ, ਗੋਲਾ ਦੇ ਵਿੱਚ ਵੀ ਸਾਡੇ ਬੱਚੇ ਨੈਸ਼ਨਲ ਲੈਵਲ 'ਤੇ ਸਕੂਲ ਦੇ ਗਏ ਨੇ। ਸਾਡੇ ਸਕੂਲ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਜਿਹੜੀ ਤਕਰੀਬਨ ਸਾਨੂੰ, ਮੈਂ ਤੁਹਾਨੂੰ ਦੱਸਦਿਆਂ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਤਕਰੀਬਨ ਜਿਹੜਾ ਪਹਿਲਾਂ ਸਾਡਾ ਸਕੂਲ ਪੰਜਾਬ ਬੋਰਡ ਨਾਲ ਸੀ, ਹੁਣ ਅਸੀਂ ਇਹ ਸਾਰੇ ਇਲਾਕੇ ਦੀ ਬਹੁਤ ਵੱਡੀ ਡਿਮਾਂਡ ਸੀ ਕਿ ਇਹਨੂੰ ਸੀ ਬੀ ਐਸ ਈ ਨਾਲ ਕਰਾਇਆ ਜਾਏ। ਹੁਣ ਸਾਡਾ ਜਿਹੜਾ ਸਕੂਲ ਹੈ, ਅੱਗੇ ਤੋਂ ਸੀ ਬੀ ਐਸ ਈ ਨਾਲ ਅਸੀਂ ਬੋਰਡ ਨਾਲ ਐਫੀਲੀਏਸ਼ਨ ਕਰਾ ਦਿੱਤੀ ਹੈ ਅਤੇ ਇਹਦੇ ਕਰਕੇ ਵੀ ਸਾਡੇ ਸਕੂਲ ਦੇ ਵਿੱਚ ਬਹੁਤ ਵੱਡਾ ਰੁਝਾਨ ਹੈ, ਲੋਕਾਂ ਦੇ ਇਲਾਕੇ ਦੇ ਵਿੱਚ ਵੀ ਬਹੁਤ ਵੱਡਾ ਬਹੁਤ ਵੱਡਾ।
ਅੱਜ ਬੱਚੇ
ਮੈਂ ਪਹਿਲਾਂ ਦੱਸਿਆ ਹੈ ਕਿ ਤਕਰੀਬਨ ਜਿਹੜੇ ਬੱਚਿਆਂ ਵਾਸਤੇ ਜਿਹੜੇ ਨਸ਼ੇ 'ਚ ਜਾਂਦੇ ਨੇ, ਇਹ ਗਰਾਊਂਡ ਵੀ ਮੈਂ ਜਿਹੜਾ ਇਹ ਬਣਾਇਆ ਸੀ, ਇਸ ਪਰਪਜ਼ ਵਾਸਤੇ ਬਣਾਇਆ ਸੀ ਕਿ ਇਹ ਜਿਹੜਾ ਪਿੰਡ ਹੈ ਇੱਥੇ ਕਾਫੀ ਨਸ਼ਾ ਵਿਕਦਾ ਸੀ ਅਤੇ ਬੱਚਿਆਂ ਨੂੰ ਕ੍ਰਿਕਟ ਵਾਸਤੇ ਵੀ ਅਸੀਂ ਫਰੀ ਖੇਡਣ ਵਾਸਤੇ ਦਿੰਦੇ ਹਾਂ, ਟਾਈਮ ਦਿੰਦੇ ਹਾਂ ਵੀ ਭਾਈ ਇੱਥੇ ਆ ਕੇ ਖੇਡੋ ਆਪਣਾ, ਕੋਈ ਵੀ ਕਿਸੇ ਨੂੰ ਰੇਸ ਲਾਉਣੀ ਹੈ ਅਤੇ ਕੋਈ ਵੀ ਗੇਮ ਲਾਉਣੀ ਹੈ ਇੱਥੇ ਆ ਕੇ ਕਰੋ ਅਤੇ ਤੁਹਾਨੂੰ ਫਰੀ ਹੈ। ਜੇ ਬੱਚਿਆਂ ਨੇ ਕਿਤੇ ਟੂਰਨਾਮੈਂਟ ਕਰਨਾ ਉਹਦੇ ਵਾਸਤੇ ਜ਼ਰੂਰ ਹੈ ਕਿ ਪੈਸੇ ਲੈਂਦੇ ਹਾਂ, ਕਿ ਤਕਰੀਬਨ ਜੇ ਐਥਲੈਟਿਕ ਬਾਹਰੋਂ ਟੀਮਾਂ ਆਉਂਦੀਆਂ ਨੇ, ਪਟਿਆਲੇ ਤੋਂ, ਸਮਾਣੇ ਤੋਂ, ਹੋਰ ਵੀ ਦੂਰੋਂ ਦੂਰੋਂ ਟੀਮਾਂ ਆ ਕੇ ਇੱਥੇ ਖੇਡਦੀਆਂ ਨੇ, ਕ੍ਰਿਕਟ ਖੇਡਦੀਆਂ ਨੇ।
ਕ੍ਰਿਕਟ ਟੀਮਾਂ ਖੇਡਦੀਆਂ।
ਸਰ, ਨਤੀਜੇ ਇਸ ਤਰ੍ਹਾਂ ਹੈ ਕਿ ਬੱਚੇ ਪੜ੍ਹਾਈ ਤਾਂ ਕਰਦੇ ਹੀ ਨੇ, ਪਰ ਜਦੋਂ ਉਹ ਸਪੋਰਟਸ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦੇ ਨੇ ਤਾਂ ਉਹਨਾਂ ਦਾ ਜਿਹੜਾ ਮਾਇੰਡ ਹੈ ਉਹ ਫਰੈਸ਼ ਹੋ ਜਾਂਦਾ। ਈਵਨ ਅੱਜ ਦੀ ਜਿਹੜੀ ਸਪੋਰਟਸ ਮੀਟ ਹੈ ਉਹ ਸਾਡੀ ਜੂਨੀਅਰ ਔਰ ਸੀਨੀਅਰ ਦੋਨਾਂ ਦੀ ਹੈ। ਜਿਹੜੇ ਸਾਡੇ ਛੋਟੇ ਵੀ ਬੱਚੇ ਵੀ ਨੇ, ਉਹ hundred metre race, sack race, lemon race, ਦੇ ਵਿੱਚ ਪਾਰਟੀਸਪੇਟ ਕਰਨਗੇ। I think ਜੇ ਅਸੀਂ ਸ਼ੁਰੂ ਤੋਂ ਉਹਨਾਂ ਨੂੰ ਗੇਮਸ ਦੇ ਵਿੱਚ ਪਾਰਟੀਸਪੇਟ ਕਰਾਵਾਂਗੇ ਤਾਂ ਉਹ ਪੜ੍ਹਾਈ ਦੇ ਵਿੱਚ ਵੀ ਉਨਾ ਹੀ ਅੱਛਾ ਨਤੀਜਾ ਦੇਣਗੇ ਜਿੰਨਾ ਉਹ ਗੇਮਸ 'ਚ ਦਿੰਦੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਬੱਚੇ ਮੋਬਾਈਲ ਤੋਂ ਦੂਰ ਰਹਿਣ ਤਾਂ ਕਿ ਉਹ ਇਹਨਾਂ ਐਕਟੀਵਿਟੀਜ਼ ਦੇ ਵਿੱਚ ਜੁੜ ਸਕਣ।
ਮੈਂ ਯੁੱਗ ਪ੍ਰਧਾਨ ਜੀ ਨੇ ਕਿਹਾ ਪਹਿਲਾਂ, ਸਰਦਾਰ ਪ੍ਰਦਮਨ ਸਿੰਘ ਜੀ ਨੇ, ਬਿਲਕੁਲ ਸਹੀ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਨਸ਼ੇ ਤੋਂ ਮੁੜਨ ਵਾਸਤੇ, ਬੱਚਿਆਂ ਦੀ ਸਿਹਤ ਠੀਕ ਰੱਖਣ ਵਾਸਤੇ, ਅੱਗੇ ਵਧਣ ਵਾਸਤੇ, ਸਭ ਵਾਸਤੇ ਖੇਡਾਂ ਸਭ ਤੋਂ ਜ਼ਰੂਰੀ ਨੇ। ਪੜ੍ਹਾਈ ਦੇ ਨਾਲ ਨਾਲ ਖੇਡਾਂ ਬਹੁਤ ਜ਼ਰੂਰੀ ਨੇ। ਉਹਦੇ ਵਾਸਤੇ ਹੀ ਸਾਡਾ ਇਹ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਫਤਿਹਪੁਰ ਬੜਾ ਵੱਡਾ ਉਪਰਾਲਾ ਕਰ ਰਿਹਾ ਹੈ। ਇਹ ਕਰਦੇ ਰਹਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.